ਘਰ 'ਚ ਸਾਰਾ ਪਰਿਵਾਰ ਆ, ਪਰ ਬਲਦੇਵ ਸਿੰਘ ਦੇ ਕੀੜੇ ਪੈ ਗਏ ਲੱਤ 'ਚ। ਸਾਂਭ ਸੰਭਾਲ ਨਹੀਂ ਹੋਈ ਜਾਂ ਗਰੀਬੀ ਸੀ। ਵੀ ਲੋਕ ਮਦਦ ਕਰਨਾ ਚਾਹੁੰਦੇ ਆ, ਪਰ ਬਾਪੂ ਦੀਆਂ ਨੂੰਹਾਂ ਵਾਂ ਜਿਹੜੀਆਂ, ਉਹ ਗਾਲਾਂ ਕੱਢਦੀਆਂ। ਜਿਸ ਹਿਸਾਬ ਨਾਲ ਲੱਤ ਗਲੀ ਹੋਈ ਆ, ਜੇ ਕਿਤੇ ਹੋਰ ਸਮਾਂ ਥੋੜ੍ਹਾ ਬੀਤ ਜਾਂਦਾ ਤਾਂ ਲੱਤ ਬਿਲਕੁਲ ਗਲ ਜਾਣੀ ਸੀ ਤੇ ਵੱਢਣੀ ਪੈਣੀ। ਕਿਸੇ ਟਾਈਮ ਇਹ ਗਾਲ ਹੁੰਦੀ ਸੀ ਵੀ ਤੇਰੇ ਕੀੜੇ ਪੈ ਜਾਣ, ਅੱਜ ਉਹ ਸੱਚ ਹੋ ਗਈ।
ਪੈਰ ਦੇ ਹਾਲਾਤ ਵੇਖੋ, ਕੀੜੇ ਪੈ ਗਏ ਪੈਰ ਦੇ ਥੱਲੜੇ ਪਾਸਿਓਂ, ਕੀੜੇ ਕੱਢੇ ਅੱਜ ਬਹੁਤ ਜ਼ਿਆਦਾ। ਆਹ ਸਾਰੀ ਲੱਤ ਗਲ ਗਈ, ਪਾਟਣ ਤੇ ਆਈ ਪਈ ਆ ਲੱਤ ਸਾਰੀ। ਆ ਦੇਖੋ, ਕੋਈ ਸਾਂਭ ਸੰਭਾਲ ਵਾਲਾ ਹੈ ਨਹੀਂਗਾ, ਸਾਰੀ ਲੱਤ ਦੇ ਵਿੱਚ ਰੇਸ਼ਾ ਭਰਿਆ ਹੋਇਆ। ਆ ਬਾਪੂ ਦਾ ਸਰੀਰ ਪਿੰਜਰ ਬਣਿਆ ਪਿਆ ਜੀ।
ਹਾਂ। ਕਰਦੀ ਵੀ ਏਦਾਂ ਜਿੰਨਾ ਕੁ ਅਸੀਂ ਕਰਦੇ ਆ ਕਿ ਨਹੀਂ।
ਵਾਹਿਗੁਰੂ। ਇਹ ਬਜ਼ੁਰਗ ਆ ਜੀ, ਬਾਪੂ ਆ। ਇਹ ਇਹਨਾਂ ਦਾ ਬੇਟਾ ਹੈ ਜਿਹੜਾ ਮੰਜੇ ਤੇ ਪਿਆ। ਇਹ ਬਾਪੂ ਹੀ ਵਿਚਾਰਾ ਇਹਨੂੰ ਚੱਕਦਾ ਥੱਲਦਾ, ਲੈਟਰਿਨ ਬਾਥਰੂਮ ਇਹੀ ਸਾਫ਼ ਕਰ। ਬਾਪੂ ਜੀ, ਤੁਸੀਂ ਲੈਟਰਿਨ ਬਾਥਰੂਮ ਸਾਫ਼ ਕਰਦੇ ਆ? ਤੁਸੀਂ ਨਵਾ ਨਵੂ ਦਿੰਦੇ ਆ ਕਿਤੇ? ਤੇ ਬਾਪੂ, ਇਲਾਜ ਲੂਜ ਵਾਸਤੇ ਫਿਰ ਤੁਹਾਡੇ ਕੋਲ ਹੈ ਨਹੀਂ ਕੋਈ ਪੂੰਜੀ, ਹੈ ਨਹੀਂ, ਕਿਤੇ ਦਾਖਲ ਨਹੀਂ ਕਰਾਇਆ ਗਿਆ?
ਮੈਂ ਤਾਂ ਰੋਟੀ ਨੂੰ ਇਲਾਜ ਕਰਦਾ।
ਹਾਂਜੀ?
ਰੋਟੀ ਤੇ ਇਲਾਜ ਤਾਂ।
ਅੱਛਾ, ਰੋਟੀ ਦੀ ਵੀ ਤੁਹਾਡੇ ਕੋਲੇ ਹੈ ਨਹੀਂ, ਹੈ? ਲੱਤ ਦਾ ਬਾਹਲਾ ਮੰਦਾ ਹਾਲ ਹੋਇਆ ਪਿਆ ਬਾਪੂ। ਇਹ ਇਹਨਾਂ ਦੀ ਵਾਈਫ ਆ, ਇਹ ਵੀ ਦਿਮਾਗੀ ਅਪਸੈਟ ਆ ਜੀ ਪਿਛਲੇ 2 ਸਾਲ ਤੋਂ। ਘਰ ਦੇ ਇੰਨੇ ਕੁ ਮਾੜੇ ਹਾਲਾਤ ਆ, ਵਿਚਾਰਿਆਂ ਨੂੰ ਰੋਟੀ ਦਾ ਵੀ ਫਿਕਰ। ਬਾਪੂ, ਇਲਾਜ ਕਰਵਾਇਆ ਨਹੀਂ ਗਿਆ ਕਿਤੋਂ?
ਕਰਵਾਇਆ ਸੀ।
ਹਾਂ, ਜਿੰਨੇ ਕੁ ਜੋਗੇ ਤੁਸੀਂ ਸੀਗੇ ਓਨਾ ਕਰਾਇਆ। ਹੁਣ ਬਾਪੂ ਆਪਾਂ ਇਹਨੂੰ ਲੈ ਕੇ ਚੱਲੇ ਆਂ ਨਾਲ, ਉੱਥੇ ਇਹਦਾ ਇਲਾਜ ਹੋਊਗਾ। ਇਹ ਵੀਰ ਨੂੰ ਐਡਮਿਟ ਕਰਵਾਉਣ ਲੱਗੇ ਆਂ ਜੀ ਆਪਾਂ ਉੱਥੇ ਮਨੁੱਖਤਾ ਦੀ ਸੇਵਾ ਸੁਸਾਇਟੀ ਦੇ ਬਾਈ ਗੁਰਪ੍ਰੀਤ ਕੋਲੇ, ਉੱਥੇ ਲੈ ਕੇ ਚੱਲੇ ਆਂ। ਤੇ ਮਾਤਾ ਨੂੰ ਵੀ ਨਾਲ ਲੈ ਕੇ ਚੱਲੇ ਆਂ, ਇਹਨਾਂ ਦਾ ਵੀ ਇਲਾਜ ਉੱਥੇ ਚੱਲੂਗਾ ਤੇ ਬਾਈ ਦਾ ਵੀ ਉੱਥੇ ਇਲਾਜ ਚੱਲੂਗਾ ਜੀ। ਇਹ ਬਜ਼ੁਰਗ ਆਪਣੇ ਨਾਲ ਜਾਣਗੇ। ਅਰਦਾਸ ਕਰਿਓ ਬਾਈ ਬਾਪੂ ਬਲਦੇਵ ਸਿੰਘ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਡੀ ਦੇ ਵਿੱਚ ਪਿਆ ਰਿਹਾ ਇੱਕ ਬਜ਼ੁਰਗ, ਜਿਹਨੂੰ ਤੁਸੀਂ ਦੇਖ ਰਹੇ ਹੋ। ਇਹ ਵੀਰ ਦਾ, ਇਸ ਬਜ਼ੁਰਗ ਦਾ ਨਾਂ ਹੈਗਾ ਬਲਵਿੰਦਰ ਸਿੰਘ, ਬਲਦੇਵ ਸਿੰਘ, ਸੌਰੀ। ਇਹ ਇਹਨਾਂ ਦੀ ਧਰਮ ਪਤਨੀ ਆ। ਮਾਤਾ, ਤੁਹਾਡਾ ਕੀ ਨਾਂ?
ਅਮਰਜੀਤ ਕੌਰ।
ਅਮਰਜੀਤ ਕੌਰ। ਇਹ ਵੀ ਅਪਸੈਟ ਆ ਵਿਚਾਰੀ, ਇਹਨੂੰ ਸੋਝੀ ਨਹੀਂ ਆਪਦੀ। ਤੇ ਇਹ ਬਾਪੂ ਬਲਦੇਵ ਸਿੰਘ ਦਾ ਬਾਪ ਆ, ਉਹਦੇ ਪਿਤਾ ਜੀ ਆ। ਤੁਹਾਡਾ ਕੀ ਨਾਂ ਜੀ?
ਬਿੱਕਰ ਸਿੰਘ ਜੀ।
ਬਿੱਕਰ ਸਿੰਘ, ਪਿੰਡ ਸਾਧੂ ਵਾਲਾ। ਬਲਦੇਵ ਸਿੰਘ ਦੇ ਦੋ ਪੁੱਤ ਨੇ, ਇੱਕ ਕੰਬਾਈਨ ਤੇ ਸੀਜ਼ਨ ਲਾਉਣ ਗਿਆ ਬਾਪੂ ਦੱਸਦਾ ਦਾਦਾ, ਤੇ ਇੱਕ ਜੇਲ੍ਹ ਦੇ ਵਿੱਚ ਆ, ਕਿਸੇ ਚੱਕਰ 'ਚ ਫਸ ਗਿਆ। ਗਾਂਹ ਪੋਤੇ ਵੀ ਆ, ਪੋਤੀਆਂ ਵੀ ਆ, ਘਰ 'ਚ ਸਾਰਾ ਪਰਿਵਾਰ ਆ, ਪਰ ਬਲਦੇਵ ਸਿੰਘ ਦੇ ਕੀੜੇ ਪੈ ਗਏ ਲੱਤ 'ਚ। ਸਾਂਭ ਸੰਭਾਲ ਨਹੀਂ ਹੋਈ ਜਾਂ ਗਰੀਬੀ ਸੀ। ਗਰੀਬੀ ਇੱਕ ਅਲੱਗ ਆ, ਗਰੀਬੀ ਤਾਂ ਬਹੁਤ ਜ਼ਿਆਦਾ ਸੀਗੀ ਬਾਪੂ ਦੱਸਦਾ, ਪਰ ਸੰਭਾਲ ਕਰਨੀ ਤੇ ਗਰੀਬੀ ਹੋਣਾ ਦੋਨੋਂ ਅਲੱਗ-ਅਲੱਗ ਚੀਜ਼ਾਂ। ਦੇਖੋ ਬਾਪੂ, ਕੀੜੇ ਪੈਣੇ ਨਾ ਸੰਭਾਲ ਹੋਣ ਕਰਕੇ, ਗਰੀਬੀ ਹੋਣੇ ਇਲਾਜ ਨਹੀਂ ਕਰਾ ਸਕੇ, ਪਰ ਉਹਦੀ ਸੰਭਾਲ ਕਰਨ ਤੋਂ ਗਰੀਬੀ ਨਹੀਂ ਰੋਕਦੀ ਆਪਾਂ ਨੂੰ। ਅੱਜ ਧੰਨਵਾਦ ਕਰਦੇ ਹਾਂ ਅਸੀਂ, ਸਾਡੇ ਟੀਮ ਦੇ ਮੈਂਬਰ ਵੀ ਨੇ ਗੁਰਧਿਆਨ ਸਿੰਘ ਰਾਣਾ ਤੇ ਜਸਪ੍ਰੀਤ ਹੁਣੀ, ਤੇ ਨਾਲ ਦੀ ਨਾਲ ਵੀਰ ਹੁਣੀ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਚਲਾਉਂਦੇ ਨੇ, ਫਿਰੋਜ਼ਪੁਰ ਤੋਂ ਨੇ, ਸ਼ਕੂਰ ਪਿੰਡ ਆ। ਸ਼ੁਰੂ ਤੋਂ 2016 ਤੋਂ ਸਾਡੇ ਨਾਲ ਵੀਰ ਹੁਣੀ ਜੁੜੇ ਹੋਏ ਨੇ। ਗੁਰੂ ਦੀ ਕਿਰਪਾ ਦੇ ਨਾਲ ਆਪ ਆਪਣੇ ਇਲਾਕੇ ਦੇ ਵਿੱਚ ਜਿੱਥੇ ਕੋਈ ਲੋੜਵੰਦ ਹੁੰਦਾ, ਮਦਦ ਹਮੇਸ਼ਾ ਕਰਦੇ ਰਹਿੰਦੇ ਆ। ਅੱਜ ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਦੇ ਪੇਜ ਤੋਂ ਵੀ ਲਾਈਵ ਹੋਏ ਹੋਏ ਆ ਨਾਲ। ਇਹ ਵੀਰ ਆਪਾਂ ਨੂੰ ਦੱਸਣਗੇ ਕਿੱਦਾਂ ਮਿਲਿਆ ਪਰਿਵਾਰ ਇਹ ਕਿੱਦਾਂ। ਗੁਰਧਿਆਨ, ਕੀ ਗੱਲ ਸੀ ਇਹ?
ਬਾਈ ਜੀ, ਇੱਕ ਸਾਧੂ ਵਾਲਾ ਦਾ ਵੀਰ ਆ, ਉਹ ਆਪਣੀਆਂ ਵੀਡੀਓ ਦੇਖਦੇ, ਉਹਨਾਂ ਨੇ ਵੀਡੀਓ ਭੇਜੀ ਆਪਾਂ ਨੂੰ।
ਸਾਧੂ ਵਾਲਾ ਪਿੰਡ ਕਿੱਥੇ ਪੈਂਦਾ ਹੈ?
ਸਾਧੂ ਵਾਲਾ ਤਲਵੰਡੀ ਭਾਈ ਤੋਂ 2 ਕਿਲੋਮੀਟਰ ਹੀ ਹੈ ਜੀ, ਬਿਲਕੁਲ ਨਾਲ।
ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਹੈ ਜੀ। ਹਾਂਜੀ, ਜਿੱਥੋਂ ਆਪਾਂ ਬਾਪੂ ਨੂੰ, ਇੱਕ ਧੰਨਾ ਸ਼ਹੀਦ ਵਾਲਾ ਬਾਪੂ ਹੈ ਜਿਹਦੇ ਮੂੰਹ 'ਚ ਕੀੜੇ ਪਏ, ਉਹਨਾਂ ਦੇ ਬਿਲਕੁਲ ਨਾਲ ਆ ਪਿੰਡ ਜੀ।
ਹਾਂ ਹਾਂ। ਅੱਛਾ, ਅੱਛਾ, ਅੱਛਾ।
ਤੇ ਬਜ਼ੁਰਗ ਦੇ ਥੱਲੇ ਪਾਸੇ ਦੀ ਹੋਲ ਕਰਕੇ ਕੀੜੇ ਥੱਲੋਂ ਹੀ ਨਿਕਲ ਰਹੇ ਆ ਸਾਰੀ ਲੱਤ ਦੇ ਵਿੱਚੋਂ ਜੀ। ਜਦੋਂ ਆਪਾਂ ਜਾ ਕੇ ਦੇਖਿਆ, ਤੁਹਾਨੂੰ ਵੀਡੀਓ ਭੇਜੀ ਸੀ।
ਜੀ।
ਤੇ ਕੋਲ ਨਹੀਂ ਖੜਾ ਹੁੰਦਾ ਸੀ ਬਾਪੂ, ਆਪ ਹੀ ਵਿਚਾਰਾ ਲੈਟਰੀਨ ਬਾਥਰੂਮ ਸਾਫ਼ ਕਰਦਾ ਸੀ। ਤੇ ਉਹ ਪੱਟੀ, ਹਾਂਜੀ।
ਇਹਦੇ ਜਿਹੜੇ ਬਾਪੂ ਦੇ, ਇਹਦੇ ਬਲਵਿੰਦਰ ਬਾਪੂ ਦੇ ਪੋਤਾ ਕੋਈ ਨਹੀਂ ਸਾਂਭਦਾ ਸੀ?
ਬਾਪੂ ਦਾ ਪੋਤਾ ਇੱਕ ਤਾਂ ਜੇਲ੍ਹ 'ਚ ਆ ਤੇ ਇੱਕ ਮਸ਼ੀਨ ਮਸ਼ੂਨ ਤੇ ਗਿਆ ਜੀ। ਬਾਪੂ ਤਾਂ ਕਹਿੰਦਾ ਮੇਰੀਆਂ ਨੂੰਹਾਂ ਸਾਂਭਦੀਆਂ, ਪਰ ਜਿਹੜੇ ਹਿਸਾਬ ਦੇ ਹਾਲਾਤ ਆ, ਸਾਨੂੰ ਲੱਗਦਾ ਨਹੀਂ ਸੀ ਕੋਈ ਸਾਂਭਦਾ। ਬਾਪੂ ਆਪ ਵਿਚਾਰਾ ਹੱਥ
ਤੇ ਫਿਰ ਤੁਹਾਨੂੰ ਜਦੋਂ ਪਤਾ ਲੱਗਿਆ, ਫਿਰ ਤੁਸੀਂ ਉੱਥੇ ਘਰੇ ਗਏ?
ਅਸੀਂ ਗਏ ਸੀ ਜੀ ਘਰੇ, ਫਿਰ ਤੁਹਾਨੂੰ ਵੀਡੀਓ ਭੇਜੀ, ਬਹੁਤ ਮਾੜੇ ਹਾਲਾਤ ਸੀ।
ਉੱਥੇ ਕੀੜੇ ਕੂੜੇ ਕੱਢ ਕੇ ਸਾਫ਼ ਕੀਤਾ?
ਹਾਂਜੀ, ਕੀੜੇ ਕੁਛ ਕੱਢੇ, ਉਹ ਹੈਗੇ ਵੀ ਬਹੁਤ ਜ਼ਿਆਦਾ, ਸਮੈਲ ਬਹੁਤ ਆਉਂਦੀ ਹੈ, ਅਸੀਂ ਤਾਂ ਗੱਡੀ 'ਚ ਮਸਾਂ ਬੈਠ ਕੇ, ਇੰਨੀ ਜ਼ਿਆਦਾ ਬੈਡ ਸਮੈਲ ਆਈ।
ਹੁਣ ਤੁਸੀਂ ਉੱਥੋਂ ਲੈ ਕੇ ਆਏ ਇਹਨਾਂ ਨੂੰ?
ਉੱਥੋਂ ਲੈ ਕੇ ਆਏ ਜੀ।
ਪਿੰਡ ਹੈਗਾ?
2 ਸਾਲ ਤੋਂ ਮੈਂਟਲੀ, ਜਦੋਂ ਦਾ ਮੁੰਡਾ ਇਹਦਾ ਜੇਲ੍ਹ 'ਚ ਗਿਆ, ਉਦੋਂ ਬਾਅਦ ਇਹ ਵੀ ਵਿਚਾਰੀ ਦਿਮਾਗੀ ਅਪਸੈਟ ਹੋ ਗਈ।
ਮਾਤਾ, ਕੀ ਹੋ ਗਿਆ ਤੇਰੇ ਘਰ ਵਾਲੇ ਨੂੰ? ਸੱਟ ਲੱਗੀ ਸੀ ਇਹਦੇ? ਇਹਦੇ ਸੱਟ ਲੱਗੀ?
ਸੱਟ ਲੱਗੀ।
ਕਿੱਥੇ? ਕਿੱਥੇ ਲੱਗੀ ਸੱਟ?
ਲੱਤ ਤੇ।
ਕਿਵੇਂ ਲੱਗੀ? ਕਿਵੇਂ ਲੱਗੀ ਮਾਂ? ਕਿਵੇਂ ਲੱਗੀ ਸੱਟ? ਕੀ ਹੋ ਗਿਆ ਸੀ?
ਹੋਇਆ ਕੀ ਸੀ ਬਾਪੂ, ਇਹਦੇ ਸੱਟ ਕਿਵੇਂ ਲੱਗੀ ਸੀ ਲੱਤ ਤੇ? ਕੀ ਹੋਇਆ ਸੀ?
ਕਿਤੇ ਕਿੱਕ ਕੁੱਕ ਵੱਜ ਗਈ, ਮੋਟਰਸਾਈਕਲ ਚਲਾਉਂਦਾ ਸੀ ਕਿਤੇ।
ਹਾਂ।
ਕਿੱਕ ਲੱਗੀ ਕਿਤੇ ਤੇ ਮੁੜ ਕੇ।
ਠੀਕ ਆ। ਨਸ਼ਾ ਕੀ ਕਰਦਾ ਸੀ ਇਹ?
ਵੀ ਨਸ਼ਾ ਬੀੜੀਆਂ ਪੀਂਦਾ ਤੇ ਸ਼ਰਾਬ ਪੀਂਦਾ।
ਸ਼ਰਾਬ ਪੀਂਦਾ। ਸ਼ਰਾਬ ਪੀ ਕੇ ਡਿੱਗਿਆ ਸੀ?
ਨਹੀਂ, ਡਿੱਗਾ ਡੁੱਗਾ ਤਾਂ ਨਹੀਂ, ਮੇਰੇ ਕਿੱਕ ਮਾਰ ਕੇ ਪੈਰ ਤੇ ਵੱਜੀ ਹੈ।
ਪੈਰ ਤੇ ਵੱਜੀ। ਸ਼ੂਗਰ ਵੀ ਇਹਨੂੰ?
ਸ਼ੂਗਰ ਵੀ ਹੈਗੀ।
ਉਹਦੇ ਕਰਕੇ ਜ਼ਖਮ ਵੱਧ ਗਿਆ ਹਨਾ। ਤੇ ਹੁਣ ਇਸ ਟਾਈਮ ਇੱਥੇ ਖੜਿਆਂ ਤੋਂ ਵੀ ਬਹੁਤ ਜ਼ਿਆਦਾ ਸਮੈਲ ਆ ਰਹੀ ਆ ਤੇ ਗੁਰਧਿਆਨ ਹੁਣੀ ਲੈ ਕੇ ਆਏ ਨੇ ਸਾਧੂ ਵਾਲਾ ਪਿੰਡ ਤੋਂ, ਤਲਵੰਡੀ ਭਾਈ ਦੇ ਕੋਲੋਂ। ਤੇ ਵਾਹਿਗੁਰੂ ਕਿਰਪਾ ਕਰਨ, ਅਰਦਾਸ ਕਰਿਓ ਬਲਦੇਵ ਸਿੰਘ ਠੀਕ ਹੋ ਕੇ ਆਪਣੇ ਪੈਰਾਂ ਸਿਰ ਹੋ ਕੇ ਇੱਥੋਂ ਜਾਵੇ, ਅਗਲਾ ਜੀਵਨ ਆਪਦੇ ਪੈਰਾਂ ਸਿਰ ਹੋ ਕੇ ਬਤੀਤ ਕਰੇ। ਨਹੀਂ ਤਾਂ ਜਿਸ ਹਿਸਾਬ ਨਾਲ ਲੱਤ ਗਲੀ ਹੋਈ ਆ, ਜੇ ਕਿਤੇ ਹੋਰ ਸਮਾਂ ਥੋੜ੍ਹਾ ਬੀਤ ਜਾਂਦਾ ਤਾਂ ਲੱਤ ਬਿਲਕੁਲ ਗਲ ਜਾਣੀ ਸੀ ਤੇ ਵੱਢਣੀ ਪੈਣੀ ਸੀ।
ਤੇ ਆਈ ਵੀ ਲੱਤ ਬਈ, ਹਾਂ। ਮਾਸ ਤੋਂ ਉਧੜੀ ਜਾਂਦਾ।
ਅੱਛਾ, ਕਿਉਂਕਿ ਗੈਂਗਰੀਨ ਹੋ ਗਈ ਨਾ, ਗਲ ਗਿਆ। ਇਹ ਜਿਹੜੇ ਕੀੜੇ ਆਦਮਖੋਰ ਹੱਡੀਆਂ ਤੱਕ ਚੱਬ ਜਾਂਦੇ ਆ ਜੀ। ਇਹ ਸਾਡੇ ਕੋਲੇ ਬਹੁਤ ਸਾਰੇ ਪੇਸ਼ੈਂਟ ਆ ਹੁਣ ਤੱਕ ਆਏ, ਜਿਨ੍ਹਾਂ ਦੇ ਕੀੜੇ ਪਏ, ਕਿਸੇ ਦੇ ਸਿਰ 'ਚ, ਕਿਸੇ ਦੇ ਲੱਤ 'ਚ, ਕਿਸੇ ਦੇ ਮੂੰਹ 'ਚ, ਕਿਸੇ ਦੇ ਅੱਖ 'ਚ, ਕਿਸੇ ਦੇ ਹੱਥ 'ਚ, ਕਿਸੇ ਦੀ ਟਾਇਲਟ ਵਾਲੀ ਜਗ੍ਹਾ 'ਚ, ਕਿਸੇ ਦੇ ਵਾਸ਼ਰੂਮ ਵਾਲੀ ਜਗ੍ਹਾ ਤੇ। ਮਤਲਬ ਇਨਸਾਨ ਦੀ ਕੋਈ ਐਸੇ ਸਰੀਰ ਦੀ ਜਗ੍ਹਾ ਬਚੀ ਨਹੀਂ ਜਿੱਥੇ ਕੀੜੇ ਨਾ ਪਏ ਹੋਣ। ਪਰ ਅੱਜ ਦਾ ਇਨਸਾਨ ਫਿਰ ਵੀ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਵੀ ਇਹ ਕਿਹੜਾ ਮੇਰੇ ਪਏ ਆ, ਤਾਂ ਉਹਦੇ ਪਏ ਆ, ਮੇਰੇ ਥੋੜ੍ਹੀ ਆ। ਭਰਾਵੋ, ਇੱਕ ਟਾਈਮ ਕਿਸੇ ਟਾਈਮ ਇਹ ਗਾਲ ਹੁੰਦੀ ਸੀ ਵੀ ਤੇਰੇ ਕੀੜੇ ਪੈ ਜਾਣ, ਅੱਜ ਉਹ ਸੱਚ ਹੋ ਗਈ। ਸਾਡੇ ਕੋਲੇ ਸੈਂਕੜੇ ਉਦਾਹਰਨਾਂ ਦੇਖ ਦੇਖ ਕੇ ਦੁੱਖ ਵੀ ਲੱਗਦਾ, ਡਰ ਵੀ ਲੱਗਦਾ ਵੀ ਅੱਜ ਕੱਢੋ ਬਾਹਰ। ਉੱਠ ਖੜੇ ਹੋ ਮਾਤਾ ਜੀ, ਉੱਠ ਖੜੇ ਇੱਥੋਂ। ਕਿਸ ਪੱਧਰ ਤੇ। ਮਾਤਾ ਇੱਧਰ ਆ ਜਾਓ, ਇੱਧਰਲੇ ਪਾਸੇ ਆ ਜਾਓ, ਇੱਧਰਲੇ ਪਾਸੇ ਆ ਜਾਓ। ਬਿੱਲੇ ਇਹਦੇ ਵੀ ਸਕਰੱਬ ਕਰਕੇ ਦੇਖ, ਬੇਬੇ ਦੇ ਸਿਰ 'ਚ ਪੱਸ ਪਈ ਆ, ਵਿੱਚ ਕੁਛ ਮਾੜਾ ਮਾੜਾ ਐਂ ਜੇ ਕਰਦਾ ਕੁਛ। ਅੰਦਰ ਕੁਛ ਲੱਗਦਾ ਤੈਨੂੰ ਤੁਰਿਆ ਫਿਰਦਾ ਵਿੱਚ? ਕੀੜੇ ਐਂ ਤੁਰਿਆ ਫਿਰਦਾ ਹੋਵੇ ਵਿੱਚ, ਟਸ ਟਸ ਕਰਦਾ ਹੋਵੇ। ਦੇਖੋ ਜੀ, ਇਹਦੇ ਵਿਚਾਰੀ ਦੇ ਮਾਤਾ ਦੇ ਵੀ ਸਿਰ ਦੇ ਵਿੱਚ ਪੱਸ ਪਈ ਪਈ ਆ, ਸਾਰਾ ਪੀਕ ਪਈ ਪਈ ਆ। ਇੱਥੇ ਕੀ ਵੱਜਿਆ ਇਹਦੇ? ਡਿੱਗ ਡੁੱਗ ਪਈ?
ਜੂਆਂ ਸੀ, ਜੂਆਂ ਕਰਕੇ
ਨਹੀਂ ਕਰਦੇ
ਅੱਛਾ, ਖੁਰ ਖੁਰ ਕੇ ਜੂਆਂ ਸੀਗੀਆਂ।
ਹਾਂਜੀ, ਫਿਰ ਇਹ ਤੋਂ ਬਾਅਦ
ਦੇਖੋ ਦੋਨਾਂ ਦੇ ਹਨਾ ਵਿਚਾਰਿਆਂ ਦੇ, ਬਲਦੇਵ ਸਿੰਘ ਦੇ ਵੀ, ਅਮਰਜੀਤ ਕੌਰ ਦਾ, ਦੋਨਾਂ ਦਾ ਹੀ ਦੇਖੋ ਕੀ ਹਾਲ ਆ। ਉਹਦੇ ਸਿਰ ਦੇ ਵਿੱਚ ਐਡਾ ਵੱਡਾ ਜ਼ਖਮ ਆ, ਜੂਆਂ ਪਈਆਂ ਕਰਕੇ ਖਾਜ ਕਰ ਕਰਕੇ ਉਹਨੇ ਜ਼ਖਮ ਬਣਾ ਲਿਆ। ਤੇ ਇਹਦੇ ਲੱਤ ਤੇ ਹੁਣ ਤੁਸੀਂ ਦੇਖਿਆ ਪੱਟੀ ਕੀਤੀ ਆ, ਇੰਨੀ ਜ਼ਿਆਦਾ ਪਸ ਨਿਕਲੀ ਆ, ਕਾਲਾ ਕਾਲਾ ਮਾਸ ਸਾਰਾ ਕੱਟਣਾ ਪਿਆ ਲੱਤ। ਜੇ ਇਹੀ ਹਸਪੀਟਲ ਚਲੇ ਜਾਂਦੇ ਲੈ ਕੇ, ਇਹਦੀ ਲੱਤ ਡਾਕਟਰਾਂ ਨੇ ਕੱਟਣ ਲਈ ਰਿਕਮੈਂਡ ਕਰਨੀ ਸੀ। ਪਰ ਮਹਾਰਾਜ ਕਿਰਪਾ ਕਰਨ ਇਹਦੀ ਲੱਤ ਬਚ ਜੇ ਵਿਚਾਰੇ ਦੀ, ਕਿਉਂਕਿ ਗਰੀਬ ਦੇ ਤਾਂ ਹੱਥ ਪੈਰ ਹੀ ਆ ਜਿਹੜੇ ਉਹਦੀਆਂ ਫੈਕਟਰੀਆਂ ਵਾ, ਜਿਹੜੇ ਉਹਦੇ ਕਾਰੋਬਾਰ ਨੇ। ਤੇ ਗਰੀਬ ਦੇ ਜੇ ਹੱਥ ਪੈਰ ਹੀ ਚਲੇ ਗਏ ਤਾਂ ਉਹ ਭਿਖਾਰੀ ਬਣ ਕੇ ਰਹਿ ਜਾਂਦਾ। ਦੇਖੋ, ਜੇ ਤੁਸੀਂ ਆਪਣੇ ਨਗਰ ਨੂੰ ਹੀ ਸਾਂਭ ਲਵੋ, ਆਪਣੇ ਨਗਰ ਦੇ ਲੋਕਾਂ ਦੀ ਵੀ ਮਦਦ ਕਰ ਦੇਵੋ, ਤਾਂ ਆਹ ਘੱਟੋ ਘੱਟ ਹਾਲਾਤ ਨਾ ਬਣਨ, ਕੀੜੇ ਨਾ ਪੈਣ। ਬਾਪੂ ਜੀ, ਤੁਹਾਡੇ ਪਿੰਡ ਦਿਆਂ ਨੇ ਨਹੀਂ ਕੋਈ ਮਦਦ ਕੀਤੀ?
ਨਹੀਂ ਕੀਤੀ।
ਕਿਉਂ? ਪਿੰਡ ਦੇ ਸਰਪੰਚ ਕੋਲੇ ਗਿਆ ਸੀ ਤੂੰ?
ਹਾਂ।
ਪਿੰਡ ਦਾ ਸਰਪੰਚ ਰੋਟੀ ਦਿੰਦਾ ਰਿਹਾ।
ਨਹੀਂ, ਤੁਸੀਂ ਪਿੰਡ ਦੇ ਸਰਪੰਚ ਨੂੰ ਜਾਣਦੇ ਹੋ?
ਹਾਂ, ਜਾਣਦੇ।
ਉਹਨੇ ਇਲਾਜ ਨਹੀਂ ਕਰਾਇਆ, ਪੱਟੀਆਂ ਨਹੀਂ ਕਰਾਈਆਂ?
ਨਹੀਂ।
ਦਾਖਲ ਕਰਾਇਆ ਇਹਨੂੰ ਕਿਤੇ?
ਨਾ ਨਾ, ਕਿਤੇ ਨਹੀਂ ਕਰਾਇਆ ਜੀ।
ਇਹ ਕਿਸੇ ਪਿੰਡ ਦੇ ਬੰਦੇ ਨੇ ਆ ਕੇ ਮਦਦ ਕੀਤੀ ਹੋਰ?
ਨਹੀਂ ਨਹੀਂ, ਸਾਡੇ ਪਿੰਡ ਨਹੀਂ ਕੋਈ ਕਰਦਾ।
ਤੇ ਸਰਪੰਚ ਨੇ ਰੋਟੀ ਪਾਣੀ ਦਿੱਤਾ ਤੈਨੂੰ? ਚਲੋ ਧੰਨਵਾਦ ਆ ਸਰਪੰਚ ਦਾ, ਬਾਈ ਦਾ।
ਕਰਦੇ ਸੀ ਜੀ, ਇਹ ਸਾਨੂੰ ਆਥਣੇ ਗਾਲਾਂ ਗੂਲਾਂ ਕੱਢਦੇ ਬੁੜੀਆਂ।
ਹੈਂ।
ਮਦਦ ਕਰਦੇ ਸੀ ਜਿੰਨੀ ਜੋਗੇ ਹੈਗੇ ਸੀ, ਠੀਕ ਆ। ਇਹਨਾਂ ਦੀਆਂ ਬੁੜੀਆਂ ਲੜਦੀਆਂ ਸੀ ਸਾਡੇ ਨਾਲ।
ਦੇਖੋ ਵੀਰੇ, ਗੱਲ ਪਤਾ ਕੀ ਆ, ਹੁਣ ਦੇਖੋ ਇੱਕ ਬੰਦੇ ਦੇ ਕੀੜੇ ਪੈ ਗਏ, ਉਹ ਫਿਰ ਵੀ ਤੁਹਾਨੂੰ ਗਾਲਾਂ ਕੱਢ ਰਿਹਾ, ਮਤਲਬ ਉਹ ਮੈਂਟਲੀ ਅਪਸੈਟ ਆ, ਉਹ ਵੀ ਤੁਹਾਨੂੰ ਦਿਖੀ ਜਾਂਦੀ ਅਪਸੈਟ ਆ, ਹਨਾ?
ਉਹ ਨਹੀਂ ਸਾਨੂੰ ਕੱਢਦੀ ਜੀ, ਇਹਦੀਆਂ ਜਿਹੜੀਆਂ ਨੌਂ ਉਹ ਕੱਢਦੀਆਂ ਜੀ।
ਅੱਛਾ, ਇਹਦੀਆਂ ਨੂੰਹਾਂ ਕੱਢਦੀਆਂ।
ਹਾਂਜੀ।
ਉਹ ਕਾਹਤੋਂ?
ਕਹਿੰਦੇ ਵੀ ਇਹ ਐਤਵਾਰ ਕੀੜੇ ਕੱਢੇ ਸੀ ਅਸੀਂ, ਸਫਾਈ ਕੀਤੀ। ਉਹ ਕਹਿੰਦੀ ਬਾਹਰ ਕੱਢ, ਬਾਹਰ ਕੱਢ ਦੇਣਾ ਜੇ ਸਾਡੇ ਘਰੇ ਆ ਗਿਆ ਤਾਂ।
ਵੀ ਤੁਹਾਨੂੰ ਕੱਢ ਦੇਣਾ ਜਾਂ ਇਹਨੂੰ ਕੱਢ ਦੇਣਾ?
ਸਾਨੂੰ ਜੀ। ਉਹ ਕਹਿੰਦੇ ਸਾਡੇ ਕੋਲ ਭਲਾ ਮਰਨ ਖਪਣ ਵੀ ਕੀੜੇ ਪੈ ਜਾਣ, ਵੀ ਸਾਡੇ ਘਰੇ ਨਾ ਆਓ।
ਵੀ ਤੁਸੀਂ ਮਦਦ ਨਹੀਂ ਕਰਨੀ। ਇਹ ਗੱਲ ਆ ਵੀ ਲੋਕਾਂ ਨੂੰ ਮਦਦ ਕਰਨੀ ਚਾਹੀਦੀ ਹੈ, ਪਰ ਕਈ ਵਾਰੀ ਅਸੀਂ ਵੀ ਇਸ ਗੱਲੋਂ ਇੱਕ ਪੱਖ ਦੇਖ ਲੈਂਦੇ, ਜਿਵੇਂ ਹੁਣ ਵੀਰੇ ਨੇ ਦੱਸਿਆ ਵੀ ਲੋਕ ਮਦਦ ਕਰਨਾ ਚਾਹੁੰਦੇ ਆ, ਪਰ ਬਾਪੂ ਦੀਆਂ ਨੂੰਹਾਂ ਵਾ ਜਿਹੜੀਆਂ ਉਹ ਗਾਲਾਂ ਕੱਢਦੀਆਂ। ਉਹ ਲੋਕ ਜੇ ਕੋਈ ਮਦਦ ਕਰਨ ਵੀ ਆਉਂਦਾ ਤਾਂ ਉਹ ਤੋਂ ਮਦਦ ਨਹੀਂ ਕਰਨ ਦਿੰਦੇ। ਬਾਈ ਗੁਰਧਿਆਨ ਸਿੰਘ ਦੱਸਦਾ ਵੀ ਜਿੱਦਣ ਇਹ ਘਰੇ ਗਏ ਸੀ ਇਹਨਾਂ ਦੇ ਮਦਦ ਕਰਨ, ਉਦੋਂ ਦੂਏ ਦਿਨ, ਉਸੇ ਦਿਨ ਵੀ ਇਹ ਲੜ ਪਏ ਬਾਅਦ ਚ ਆਪਸ ਵਿੱਚ। ਕਾਰਨ ਕੀ ਸੀ ਵੀ ਤੁਸੀਂ ਕਿਉਂ ਸੱਦਿਆ ਇਹਨਾਂ ਨੂੰ, ਕਿਉਂ ਟ੍ਰੀਟਮੈਂਟ ਕਰਾ ਰਹੇ ਹੋ ਜਾਂ ਕੀ ਗੱਲ ਆ? ਥਾਣੇ ਤੱਕ ਗੱਲਾਂ ਪਹੁੰਚ ਜਾਂਦੀਆਂ। ਗੱਲ ਇਹ ਆ ਵੀ ਇੱਕ ਪੱਖ ਇਹ ਵੀ ਹੈਗਾ, ਦੇਖੋ ਅਸੀਂ ਕਈ ਵਾਰੀ ਪਿੰਡਾਂ 'ਚ ਕਹਿ ਦਿੰਦੇ ਆ ਇੱਥੇ ਬੈਠੇ ਵੀਡੀਓ 'ਚ ਵੀ ਲੋਕ ਮਦਦ ਨਹੀਂ ਕਰਦੇ। ਕਈ ਥਾਵਾਂ ਤੇ ਇੱਕ ਇਹ ਵੀ ਪੱਖ ਹੁੰਦਾ ਵਾ, ਲੋਕ ਮਦਦ ਕਰਨਾ ਚਾਹੁੰਦੇ ਆ, ਸਾਹਮਣੇ ਵਾਲਾ ਮਦਦ ਨਹੀਂ ਲੈ ਪਾਉਂਦਾ ਜਾਂ ਉਹਦੇ ਨਾਲ ਦੇ ਨਹੀਂ ਕਰਨ ਦਿੰਦੇ। ਪਰ ਸਾਡੀ ਫੇਰ ਵੀ ਬੇਨਤੀ ਆ, ਦੇਖੋ ਹੁਣ ਸਾਨੂੰ ਵੀ ਅਸੀਂ ਗੁਰਧਿਆਨ ਹੁਣੀ ਲੈ ਕੇ ਆਏ ਨੇ ਉੱਥੋਂ, ਹੁਣ ਇਹਨਾਂ ਨੂੰ ਵੀ ਤਾਂ ਜੇ ਕੋਈ ਕਹਿੰਦੇ ਵੀ ਨਹੀਂ ਲੈ ਕੇ ਜਾਣ ਦਿੰਦੇ, ਅਸੀਂ ਬਹੁਤ ਥਾਵਾਂ ਤੇ ਜਾਂਦੇ ਹਾਂ, ਅਸੀਂ ਲੈ ਕੇ ਆਉਂਦੇ ਆ, ਸਾਡੇ ਨਾਲ ਵੀ ਲੜਦੇ ਆ। ਪਰ ਜੇ ਅਸੀਂ ਵੀ ਇਹ ਗੱਲ ਤੋਂ ਪਾਸਾ ਵੱਟ ਦਈਏ ਵੀ ਇਹ ਤਾਂ ਗਾਲਾਂ ਕੱਢਦੇ ਆ, ਤੇ ਫਿਰ ਤਾਂ ਇਹਦੇ ਕੀੜੇ ਹੋਰ ਪੈ ਕੇ ਇਹਨੇ ਮਰਨਾ ਹੀ ਸੀ ਫਿਰ ਤਾਂ ਬੰਦੇ। ਸਾਨੂੰ ਜਿੱਥੇ ਜਦੋਂ ਚੰਗਾ ਕੁਝ ਕਰਨ ਲੱਗਦੇ ਆ ਨਾ, ਤਾਂ ਠੋਕਰਾਂ ਮਾਰਨ ਵਾਲੇ, ਮੂਹਰਿਓਂ ਮਾੜਾ ਕਹਿਣ ਵਾਲੇ ਤਾਂ ਮਿਲਦੇ ਹੀ ਮਿਲਦੇ ਆ ਭਰਾਵੋ। ਪਰ ਫਿਰ ਵੀ ਆਪਾਂ ਆਪਣਾ ਫਰਜ਼ ਪਛਾਣੀਏ, ਆਪਾਂ ਇਦਾਂ ਦੇ ਲੋਕਾਂ ਦੀ ਮਦਦ ਕਰੀਏ। ਹਾਲਾਂਕਿ ਇਹਦੀਆਂ ਕਮੀਆਂ, ਹਾਲਾਂਕਿ ਬਲਦੇਵ ਸਿੰਘ ਨੇ ਸ਼ਰਾਬ ਪੀ ਕੇ, ਬੀੜੀਆਂ ਪੀ ਕੇ ਇਹ ਆਪਦਾ ਜ਼ਖਮ ਖਰਾਬ ਕੀਤਾ, ਇਹਨੇ ਆਪਦੀ ਆਪ ਦੀ ਕੇਅਰ ਨਹੀਂ ਕੀਤੀ। ਪਰ ਇਹ ਤਾਂ ਹੁਣ ਅਪਸੈਟ ਆ, ਇਹ ਤਾਂ ਹੁਣ ਜਿਹੜੇ ਮਾੜੇ ਕੰਮ ਕਰਨੇ ਸੀ ਕਰ ਲਏ, ਪਰ ਆਪਣਾ ਤਾਂ ਫਰਜ਼ ਬਣਦਾ ਵੀ ਆਪਾਂ ਆਪਦਾ ਫਰਜ਼ ਨਿਭਾਈਏ। ਹੁਣ ਇਹਦੀ ਧਰਮ ਪਤਨੀ ਆ ਵਿਚਾਰੀ ਅਮਰਜੀਤ ਕੌਰ, ਹਨਾ, ਉਹਦਾ ਦੇਖੋ ਕੀ ਹਾਲ ਆ, ਉਹਦੇ ਸਿਰ ਦੇ ਵਿੱਚ ਕਿੱਡਾ ਵੱਡਾ ਜ਼ਖਮ ਬਣਿਆ ਪਿਆ, ਜੂਆਂ ਪੈ ਗਈਆਂ ਤੇ ਵਾਲ ਕੱਟ ਤੇ, ਹੁਣ ਉਹ ਜ਼ਖਮ ਬਣ ਗਿਆ ਸਿਰ ਦੇ ਵਿੱਚ, ਉਹ ਵੀ ਠੀਕ ਨਹੀਂ, ਅਪਸੈਟ ਆ ਵਿਚਾਰੀ। ਇਸ ਕਰਕੇ ਸਾਡਾ ਫਰਜ਼ ਆ, ਅਸੀਂ ਇਨਸਾਨ ਹੋਣ ਦੇ ਨਾਤੇ ਇਨਸਾਨੀਅਤ ਦਾ ਫਰਜ਼ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਗੁਰਧਿਆਨ ਸਿੰਘ ਜੀ ਤੁਹਾਡਾ, ਜੱਸੇ ਜੀ, ਧੰਨਵਾਦ।